Mohali ਦੇ ਪਿੰਡ ਜੰਡਪੁਰ ਦੇ ਵਿੱਚ ਆ, ਤਾਂ ਇਸ ਪਿੰਡ ਦੇ ਨੌਜਵਾਨ ਸਭਾ ਦੇ ਵੱਲੋਂ ਇੱਕ ਪੋਸਟਰ ਜਿਹੜੇ ਪਿੰਡ ਦੇ ਬਾਹਰ ਲਗਾਏ ਗਏ ਨੇ, ਫਲੈਕਸ ਬੋਰਡ, ਤਾਂ ਪਿੰਡ ਵਾਸੀ ਵੀ ਨਾਲ ਮੌਜੂਦ ਨੇ। ਉਹਨਾਂ ਨੇ ਕੁਝ ਹਦਾਇਤਾਂ ਨੇ ਜਿਹੜੀਆਂ ਪ੍ਰਵਾਸੀਆਂ ਦੇ ਬਾਰੇ ਉਹਨਾਂ ਬੋਰਡਾਂ ਦੇ ਉੱਪਰ ਲਿਖੀਆਂ ਗਈਆਂ ਨੇ। 11 ਹਦਾਇਤਾਂ ਨੇ ਤੇ ਉਹਨਾਂ ਦੀਆਂ ਪਾਲਣਾ ਕਰਨ ਦੀ ਤਾੜਨਾ ਜਿਹੜੀ ਇਸ ਇਲਾਕੇ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ ਤਾਂ ਉਹਨਾਂ ਨੂੰ ਕੀਤੀ ਆ।
ਵਾਰਦਾਤਾਂ ਨੂੰ ਦੇਖਦੇ ਹੋਏ ਇਹ ਜ਼ਰੂਰੀ ਹੋ ਗਿਆ ਸੀ, ਕਿਉਂਕਿ ਉਹ ਬਾਹਰ ਪਹਿਲਾਂ ਪਿੰਡਾਂ 'ਚ ਕ੍ਰਿਮੀਨਲ ਰਿਕਾਰਡ ਹੁੰਦੇ ਜੀ ਉਹਨਾਂ ਦੇ, ਜਦੋਂ ਵੈਰੀਫਿਕੇਸ਼ਨ ਹੋਏਗੀ ਉਹ ਸਾਰਾ ਪਤਾ ਲੱਗ ਜਾਏਗਾ ਜੀ।
ਆਪਣੇ ਇੱਥੇ ਕੋਈ ਵਾਰਦਾਤ ਕਰਕੇ ਲੰਘ ਗਿਆ, ਆਪਾਂ ਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਪਿੰਡ ਦੀ ਵੋਟ 1700 ਦੇ ਕਰੀਬ ਹੈ ਜੀ ਤੇ 500 ਪਲੱਸ ਦੇ ਵਿੱਚ ਪ੍ਰਵਾਸੀ ਰਹਿੰਦੇ ਜੀ।
ਕਿਉਂ ਮਹਿਸੂਸ ਹੋਣ ਲੱਗ ਪਿਆ, ਕਿਉਂ ਲੋੜ ਪੈਣ ਲੱਗ ਪਈ ਕਿ ਇਸ ਤਰ੍ਹਾਂ ਦੀ ਹਦਾਇਤ ਸਾਨੂੰ ਲਾਉਣੀ ਹੀ ਪਏਗੀ?
ਦਿਨ ਪਰ ਦਿਨ ਵਾਰਦਾਤਾਂ ਵੱਧਦੀਆਂ ਜਾਂਦੀਆਂ ਜੀ, ਉਹਦੇ ਕਰਕੇ ਸਾਨੂੰ ਚੱਕਣਾ ਪਿਆ ਜੀ ਇਹ। ਅਸੀਂ ਕਹਿੰਦੇ ਰਹੋ, ਕੋਈ ਚੱਕਰ ਨਹੀਂ, ਰਹੋ, ਪਰ ਤਰੀਕੇ ਨਾਲ ਰਹੋ ਜੀ। ਹੁਣ ਪਿੰਡ 'ਚ ਜਿੱਥੇ ਵੀ ਦੇਖਦੇ ਉੱਥੇ ਥੁੱਕ ਦਿੰਦੇ ਜੀ ਇਹ, ਗੁਟਕਾ ਪਾਨ ਖਾ ਕੇ ਜੀ। ਜਿੱਥੇ ਦੇਖਣਾ ਉੱਥੇ ਬੀੜੀ ਲਾ ਲੈਣੀ ਜੀ ਇਹਨਾਂ। ਇਹਨਾਂ ਨਹੀਂ ਦੇਖਣਾ ਕੁਛ ਵੀ, ਗੁਰੂ ਘਰ ਇੱਥੇ ਕੀ ਹੈ, ਕੁਛ ਨਹੀਂ ਦੇਖਣਾ ਜੀ ਇਹਨਾਂ।
Mohali ਦੇ ਪਿੰਡ ਜੰਡਪੁਰ ਦੇ ਵਿੱਚ ਆ, ਤਾਂ ਇਸ ਪਿੰਡ ਦੇ ਨੌਜਵਾਨ ਸਭਾ ਦੇ ਵੱਲੋਂ ਇੱਕ ਪੋਸਟਰ ਜਿਹੜੇ ਪਿੰਡ ਦੇ ਬਾਹਰ ਲਗਾਏ ਗਏ ਨੇ, ਫਲੈਕਸ ਬੋਰਡ, ਤਾਂ ਪਿੰਡ ਵਾਸੀ ਵੀ ਨਾਲ ਮੌਜੂਦ ਨੇ। ਉਹਨਾਂ ਨੇ ਕੁਝ ਹਦਾਇਤਾਂ ਨੇ ਜਿਹੜੀਆਂ ਪ੍ਰਵਾਸੀਆਂ ਦੇ ਬਾਰੇ ਉਹਨਾਂ ਬੋਰਡਾਂ ਦੇ ਉੱਪਰ ਲਿਖੀਆਂ ਗਈਆਂ ਨੇ। 11 ਹਦਾਇਤਾਂ ਨੇ ਤੇ ਉਹਨਾਂ ਦੀਆਂ ਪਾਲਣਾ ਕਰਨ ਦੀ ਤਾੜਨਾ ਜਿਹੜੀ ਇਸ ਇਲਾਕੇ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ ਤਾਂ ਉਹਨਾਂ ਨੂੰ ਕੀਤੀ ਆ। ਗੱਲਬਾਤ ਵੀ ਕਰਾਵਾਂਗੇ ਸਾਡੇ ਨਾਲ ਉਸ ਪਿੰਡ ਦੇ ਜਿਹੜੇ ਐਮਸੀ ਨੇ। ਖਾਸ ਕਰਕੇ ਜਿਹੜਾ ਇਹ ਪਿੰਡ ਹੈ ਖਰੜ ਨਗਰ ਕੌਂਸਲ ਦੇ ਅਧੀਨ ਆਉਂਦਾ ਹੈ, ਵਾਰਡ ਦੇ ਵਿੱਚ ਇਹ ਵੰਡਿਆ ਹੋਇਆ ਪਿੰਡ ਆ, ਤਾਂ ਕਰਕੇ ਇੱਥੇ ਐਮਸੀ ਆ, ਸਰਪੰਚ ਨਹੀਂ ਹੈ। ਤਾਂ ਇਸ ਕਰਕੇ ਹੁਣ ਪਿੰਡ ਦੇ ਜਿਹੜੇ ਵਸਨੀਕ ਨੇ, ਪਿੰਡ ਦੇ ਨੌਜਵਾਨ ਨੇ, ਉਹਨਾਂ ਨੇ ਇੱਕ ਬੋਰਡ ਆ ਜਿਹੜਾ ਪਿੰਡ ਦੇ ਬਾਹਰ ਗੁਰਦੁਆਰਾ ਸਾਹਿਬ ਦੇ ਬਾਹਰ ਫਿਰਨੀ ਤੇ ਲਗਾ ਦਿੱਤਾ ਹੈ। ਬੋਰਡ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। 11 ਹਦਾਇਤਾਂ ਨੇ ਉਸ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਨੇ, ਤਾਂ ਸਾਫ਼ ਤਾੜਨਾ ਕੀਤੀ ਗਈ ਹੈ ਕਿ ਇਹਨਾਂ 11 ਜਿਹੜੀਆਂ ਹਦਾਇਤਾਂ ਨੇ ਤਾਂ ਇਹਨਾਂ ਦੀ ਪਾਲਣਾ ਜਿਹੜੀ ਕੀਤੀ ਜਾਵੇ। ਇਹ ਨੌਜਵਾਨ ਸਭਾ ਹੈ, ਸਮੂਹ ਪਿੰਡ ਜੰਡਪੁਰ ਦੇ ਵਸਨੀਕ ਨੇ, ਉਹਨਾਂ ਨੇ ਇਹ 11 ਹਦਾਇਤਾਂ ਜਾਰੀ ਕੀਤੀਆਂ ਨੇ ਕਿ ਇਹਨਾਂ ਦੀ ਪਾਲਣਾ ਕੀਤੀ ਜਾਵੇ। ਸਭ ਤੋਂ ਪਹਿਲੀ ਜੇਕਰ ਹਦਾਇਤ ਦੀ ਗੱਲ ਕੀਤੀ ਜਾਵੇ ਤਾਂ ਲਿਖਿਆ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੈ। ਨੰਬਰ 2 ਤੇ ਪ੍ਰਵਾਸੀ ਪਾਨ, ਗੁਟਕਾ, ਬੀੜੀ ਪਿੰਡ ਵਿੱਚ ਨਹੀਂ ਪੀਵੇਗਾ, ਕਿਉਂਕਿ ਜ਼ਿਆਦਾਤਰ ਹੁੰਦਾ ਕਿ ਲੋਕ ਇਸ ਤਰੀਕੇ ਨਾਲ ਜਾਂ ਇਹ ਜਿਹੜੇ ਹੈਗੇ ਨੇ ਨਸ਼ੇ ਨੇ ਉਹਨਾਂ ਦਾ ਸੇਵਨ ਕਰਦੇ ਨੇ। ਜਿੱਥੇ ਪ੍ਰਵਾਸੀ ਰਹਿੰਦੇ ਨੇ ਉਸ ਜਗ੍ਹਾ ਤੇ ਕੂੜੇਦਾਨ ਹੋਣਾ ਜ਼ਰੂਰੀ ਚਾਹੀਦਾ ਹੈ। ਇਸ ਦੀ ਜ਼ਿੰਮੇਵਾਰੀ ਮਾਲਕ ਦੀ ਹੋਵੇਗੀ। ਜਿੱਥੇ ਕਿਰਾਏਦਾਰ ਦੇ ਲਵੇ ਉਹ ਪ੍ਰਵਾਸੀ ਰਹਿੰਦਾ ਹੈ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਪ੍ਰਵਾਸੀ ਰਾਤ ਨੂੰ 9 ਵਜੇ ਤੋਂ ਬਾਅਦ ਬਾਹਰ ਘੁੰਮਦੇ ਨਜ਼ਰ ਨਹੀਂ ਆਉਣੇ ਚਾਹੀਦੇ, ਇਹ ਵੀ ਲਿਖਿਆ ਗਿਆ। ਮਕਾਨ ਦੇ ਵਿੱਚ ਜਿੰਨੇ ਬੰਦੇ ਰਹਿੰਦੇ ਹਨ ਬਸ ਉਹਨਾਂ ਦੀ ਹੀ ਵੈਰੀਫਿਕੇਸ਼ਨ ਹੋਵੇ। ਇੱਕ ਕਮਰੇ ਦੇ ਵਿੱਚ ਦੋ ਹੀ ਵਿਅਕਤੀ ਰਹਿਣੇ ਚਾਹੀਦੇ ਨੇ, ਉਸ ਤੋਂ ਵੱਧ ਨਾ ਹੋਣ। ਪ੍ਰਵਾਸੀ ਪਿੰਡ ਦੇ ਵਿੱਚ ਅੱਧ ਨੰਗੇ ਨਾ ਘੁੰਮਦੇ ਨਜ਼ਰ ਆਉਣ, ਇਹ ਵੀ ਹਦਾਇਤ ਦੇ ਵਿੱਚ ਹੈ। ਨਾਬਾਲਗ ਬੱਚਿਆਂ ਨੂੰ ਬਿਨਾਂ ਕਾਗਜ਼ ਜਾਂ ਨੰਬਰ ਪਲੇਟਾਂ ਤੋਂ ਬਿਨਾਂ ਕੋਈ ਵੀ ਵਾਹਨ ਨਾ ਚਲਾਉਣਾ ਨਜ਼ਰ ਆਉਣਾ ਚਾਹੀਦਾ, ਇਹ ਵੀ ਉਹਨਾਂ ਨੂੰ ਹਦਾਇਤ ਜਿਹੜੀ ਕੀਤੀ ਗਈ ਆ। ਕਿਰਾਏਦਾਰਾਂ ਦੇ ਵਾਹਨਾਂ ਦੀ ਪਾਰਕਿੰਗ ਲਾਜ਼ਮੀ ਹੈ ਤੇ ਕਿਸੇ ਦਾ ਵਾਹਨ ਸੜਕ ਅਤੇ ਗਲੀ ਵਿੱਚ ਨਹੀਂ ਖੜਨਾ ਚਾਹੀਦਾ। ਤੇ ਇਸ ਤੋਂ ਇਲਾਵਾ ਪਾਣੀ ਦੀ ਸਮੱਸਿਆ, ਘਰ ਪ੍ਰਤੀ ਇੱਕ ਕਨੈਕਸ਼ਨ ਦੀ ਸਹੀ ਵਰਤੋਂ ਕੀਤੀ ਜਾਵੇ। ਜੇਕਰ ਕੋਈ ਵੀ ਪ੍ਰਵਾਸੀ ਕਿਸੇ ਵੀ ਗੈਰ ਕਾਨੂੰਨੀ ਜਾਂ ਪਿੰਡ ਨੂੰ ਨੁਕਸਾਨਦੇਹ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਮਕਾਨ ਦਾ ਮਾਲਕ ਹੋਵੇਗਾ। ਤੇ 11ਵੀਂ ਹਦਾਇਤ ਇਹ ਹੈ ਕਿ ਬੱਚਾ ਜੰਮਣ ਅਤੇ ਵਿਆਹ ਤੇ ਖੁਸਰਿਆਂ ਨੂੰ ਜੋ ਵਧਾਈ ਦਿੱਤੀ ਜਾਂਦੀ ਉਹ ਵੀ ਤੈਅ ਕੀਤੀ ਗਈ ਕਿ 2100 ਰੁਪਏ ਵਧਾਈ ਦਿੱਤੀ ਜਾਵੇ। ਸਾਡੇ ਨਾਲ ਪਿੰਡ ਦੇ ਵਸਨੀਕ ਨੇ, ਨੌਜਵਾਨ ਸਭਾ ਦੇ ਮੈਂਬਰ ਨੇ, ਪਿੰਡ ਦੇ ਐਮਸੀ ਵੀ ਨੇ, ਕਿਉਂਕਿ ਪਿੰਡ ਖਰੜ ਨਗਰ ਕੌਂਸਲ ਦੇ ਅਧੀਨ ਆਉਂਦਾ, ਤਾਂ ਕਰਕੇ ਇੱਥੋਂ ਐਮਸੀ ਚੁਣਿਆ ਜਾਂਦਾ ਹੈ। ਗੱਲਬਾਤ ਕਰਦੇ, ਆਪਣਾ ਨਾਮ ਦੱਸੋ ਜੀ, ਨਾਮ ਕੀ ਹੈ?
ਸਰ, ਮੇਰਾ ਨਾਮ ਗੋਬਿੰਦਰ ਸਿੰਘ ਚੀਮਾ ਜੀ, ਵਾਰਡ ਨੰਬਰ 4 ਤੋਂ ਮਿਊਨਿਸਪਲ ਕੌਂਸਲਰ ਹਾਂ ਜੀ।
ਤੁਸੀਂ ਐਮਸੀ, ਜਿਹੜੀ ਇਹ ਹਦਾਇਤ ਲਾਈ ਗਈ, ਜਿਹੜਾ ਇਹ ਬੋਰਡ ਆ ਲਿਖਤੀ ਤੁਸੀਂ ਲਗਾ ਦਿੱਤਾ, ਕਿਵੇਂ ਇਹ ਲੋੜ, ਕਿਸ ਤਰੀਕੇ ਦੇ ਨਾਲ ਲੋੜ ਪੈ ਗਈ ਵੀ ਇਹ ਹਦਾਇਤਾਂ ਤੁਹਾਨੂੰ ਲਾਉਣੀਆਂ ਪੈ ਗਈਆਂ, ਕਿਵੇਂ ਮਹਿਸੂਸ ਕੀਤਾ ਤੁਸੀਂ?
ਸਰ, ਇਹ ਗੰਦਗੀ ਨੂੰ ਦੇਖਦੇ ਹੋਏ, ਵਾਰਦਾਤਾਂ ਨੂੰ ਦੇਖਦੇ ਹੋਏ ਇਹ ਜ਼ਰੂਰੀ ਹੋ ਗਿਆ ਸੀ। ਇਹ ਕੋਈ ਐਦਾਂ ਦਾ ਕਿਸੇ ਜਾਂ ਬਿਹਾਰੀ ਜਾਂ ਯੂਪੀ ਦਾ ਕਿਸੇ ਵੀ ਬਾਰੇ ਗਲਤ ਨਹੀਂ ਕਿਹਾ ਗਿਆ ਜੀ। ਇਹਦੇ ਵਿੱਚ ਸਿਰਫ ਵੈਰੀਫਿਕੇਸ਼ਨ ਲਾਜ਼ਮੀ ਅਸੀਂ ਕਿਹਾ ਜੀ। ਪ੍ਰਵਾਸੀ ਸ਼ਬਦ ਜਿੱਕਣਾ ਚਾਹੇ ਉਹ ਕਿਸੇ ਵੀ ਸਟੇਟ ਤੋਂ ਆਇਆ ਵਾ ਹੋਵੇ।
ਹਨੇ ਕਈ ਲੋਕ ਮੰਨ ਲੈਂਦੇ ਨੇ ਵੀ ਜੇ ਪ੍ਰਵਾਸੀ ਨਾਮ ਦਾ ਜ਼ਿਕਰ ਆਉਂਦਾ, ਕਈ ਲੋਕਾਂ ਦੇ ਦਿਮਾਗ 'ਚ ਇਹ ਘੁੰਮ ਜਾਂਦਾ ਵੀ ਪ੍ਰਵਾਸੀ ਯੂਪੀ ਬਿਹਾਰ ਵਾਲੇ, ਵੱਧ ਤੋਂ ਵੱਧ ਲੋਕ ਇਹ ਮੰਨਦੇ ਨੇ। ਪ੍ਰਵਾਸ ਦਾ ਮਤਲਬ ਹੁੰਦਾ ਆਪਾਂ ਨੂੰ ਵੀ ਲੋਕ ਜਾਂਦੇ ਨੇ ਕੈਨੇਡਾ, ਅਮਰੀਕਾ, ਉਹ ਵੀ ਪ੍ਰਵਾਸੀ ਹੁੰਦਾ ਇੱਕ।
ਹਾਂਜੀ, ਪ੍ਰਵਾਸੀ, ਹਾਂਜੀ, ਇੱਦਾਂ ਹੀ ਆਏ ਜੀ ਪ੍ਰਵਾਸੀ, ਉਹਨਾਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਉਹ ਬਾਹਰ ਪਹਿਲਾਂ ਪਿੰਡਾਂ 'ਚ ਕ੍ਰਿਮੀਨਲ ਰਿਕਾਰਡ ਹੁੰਦੇ ਜੀ ਉਹਨਾਂ ਦੇ। ਜਦੋਂ ਵੈਰੀਫਿਕੇਸ਼ਨ ਹੋਏਗੀ ਉਹ ਸਾਰਾ ਪਤਾ ਲੱਗ ਜਾਏਗਾ ਜੀ। ਸੋ ਉਸ ਨਾਲ ਪਿੰਡ 'ਚ ਵਾਰਦਾਤ ਹੋਣ ਦੇ ਚਾਂਸ ਘੱਟ ਜਾਂਦੇ ਨੇ। ਅਤੇ ਇੱਕ ਜਿਹੜਾ ਸਾਫ਼ ਸਫਾਈ ਦਾ ਪਾਨ ਗੁਟਕੇ ਦੀ ਗੱਲ ਕਰਦੇ ਜੀ, ਉਹ ਸਾਰਿਆਂ ਵਾਸਤੇ ਹੀ ਲਾਗੂ ਹੈ ਜੀ। ਆਪਣੇ ਘਰ ਬੈਠ ਕੇ ਬੰਦਾ ਜੋ ਮਰਜ਼ੀ ਖਾਓ ਪੀਓ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਚਾਰ ਧਾਰਮਿਕ ਸਥਾਨ ਹੈ ਜੀ, ਗੁਰਦੁਆਰਾ ਸਾਹਿਬ ਹੈ, ਮੰਦਰ ਹੈ ਜੀ, ਡੇਰਾ ਹੈ ਜੀ। ਉਹ ਤੁਸੀਂ ਦੇਖਿਆ ਹੋਣਾ ਜੀ, ਗਲੀ ਦੇ ਵਿੱਚ ਵੀ ਐਨ ਗੁਰਦੁਆਰੇ ਦੇ ਗੇਟ ਦੇ ਮੂਹਰੇ ਥੁੱਕਿਆ ਪਿਆ ਜੀ ਪਾਨ। ਇਹ ਨਾਲ ਬੇਅਦਬੀ ਵੀ ਹੁੰਦੀ ਹੈ ਜੀ। ਹਾਂਜੀ, ਇਸ ਨੂੰ ਮੁੱਖ ਰੱਖਦੇ ਹੋਏ ਇਹ ਕਦਮ ਚੱਕੇ ਗਏ ਹੈ ਜੀ।
ਕਿੰਨੇ ਕੁ ਪ੍ਰਵਾਸੀ ਜਿਹੜੇ ਪਿੰਡ ਦੇ ਵਿੱਚ ਰਹਿੰਦੇ, ਪਿੰਡ ਦੀ ਵੋਟ ਕਿੰਨੀ ਕੁ ਹੈ?
ਪਿੰਡ ਦੀ ਵੋਟ 1700 ਦੇ ਕਰੀਬ ਹੈ ਜੀ, ਤੇ 500 ਪਲੱਸ ਇਹਦੇ ਵਿੱਚ ਪ੍ਰਵਾਸੀ ਰਹਿੰਦੇ ਆ ਜੀ, ਜਿਨ੍ਹਾਂ ਦੀ ਵੋਟ ਨਹੀਂ ਉਰੇ ਹੈਗੀ, ਵੈਸੇ ਉਹ ਕਿਰਾਏ 'ਤੇ ਰਹਿੰਦੇ ਆ।
ਜਿਸ ਤਰ੍ਹਾਂ 9 ਵਜੇ ਵਾਲਾ ਜ਼ਿਕਰ ਕੀਤਾ ਕਿ ਰਾਤ ਨੂੰ 9 ਵਜੇ ਤੋਂ ਬਾਅਦ ਕੋਈ ਬਾਹਰ ਘੁੰਮਦਾ ਨਜ਼ਰ ਨਹੀਂ ਆਉਣਾ ਚਾਹੀਦਾ, ਕੀ ਇਹ ਰੂਲ ਪਿੰਡ ਵਾਸੀਆਂ ਤੇ ਵੀ ਲਾਗੂ ਹੋਵੇਗਾ?
ਹਾਂਜੀ, ਇਹ ਪਿੰਡ ਵਾਸੀ 'ਤੇ ਵੀ ਲਾਗੂ ਹੁੰਦਾ। ਇਹ ਜਿਹੜਾ 9 ਵਜੇ ਵਾਲਾ ਸੀਨ ਹੈ ਜੀ, ਇਹ ਇੱਦਾਂ ਨਹੀਂ ਕਿਸੇ ਦੀ ਸ਼ਿਫਟ 10 ਵਜੇ ਖਤਮ ਹੁੰਦੀ ਹੈ, ਹੁਣ ਉਹ ਤਾਂ 10 ਵਜੇ ਹੀ ਆਏਗਾ ਨਾ ਜੀ।
ਉਹ ਤਾਂ ਬਿਲਕੁਲ 10 ਵਜੇ ਆਏਗਾ।
ਉਹ ਪਰ ਨਹੀਂ, ਇਹ ਇੱਕ ਗੇੜੀ ਦਾ ਸਿਸਟਮ ਚੱਲ ਪਿਆ ਜੀ ਹੁਣ। ਰੋਟੀ ਪਾਣੀ ਖਾ ਕੇ ਆਪਣਾ ਰੰਗੀਨ ਜਾ ਹੋ ਕੇ ਬੰਦਾ ਫਿਰ ਕਹਿੰਦੇ ਚਾਰ ਲੱਦ ਕੇ ਮੋਟਰਸਾਈਕਲ ਪਰ ਪਿੰਡ 'ਚ ਗੇੜੀ ਮਾਰੀਏ।
ਇਹ ਗੇੜੀ ਸਿਸਟਮ ਨੂੰ ਨੱਥ ਪਾਉਣ ਦੇ ਜ਼ਰੀਏ ਨਾਲ ਕਰਿਆ ਗਿਆ ਜੀ, ਹੋਰ ਇਦਾਂ ਦਾ ਕੋਈ ਨਹੀਂ ਹੈ। ਜੇ ਕੋਈ ਢਿੱਲਾ ਮਿੱਸਾ ਹੈ, ਉਹਨੂੰ ਦਵਾਈ ਲੈਣ ਵੀ ਜਾਣਾ। ਐਂ ਤਾਂ ਹੈ ਨਹੀਂ ਵੀ ਰਾਤ ਨੂੰ ਬੁਖਾਰ ਨਹੀਂ ਕਿਸੇ ਨੂੰ ਚੜ੍ਹ ਸਕਦਾ ਜਾਂ ਰਾਤ ਨੂੰ ਕੋਈ ਦਾ ਦਰਦ ਨਹੀਂ ਉੱਠ ਸਕਦਾ। ਇਹ ਸਿਰਫ ਉਹਨਾਂ ਵਾਸਤੇ ਜਿਹੜੇ ਗੇੜੀ ਰੂਟ ਸਮਝਦੇ ਆ ਵੀ ਅਸੀਂ ਗੇੜੀ ਮਾਰ ਕੇ ਆਉਣੀ ਆ, ਉਹਨਾਂ ਵਾਸਤੇ ਜੀ।
ਇਕੱਠ ਰੱਖ ਕੇ ਪਿੰਡ ਦੇ ਵਿੱਚ ਸਹਿਮਤੀ ਦੇ ਨਾਲ ਫੈਸਲਾ ਹੋਇਆ, ਸਾਰੇ ਪਿੰਡ ਨੂੰ ਸੱਦਿਆ ਗਿਆ ਸੀ ਜਾਂ ਫਿਰ ਆਪਣੇ ਪੱਧਰ ਤੇ ਜਿੰਨੇ ਕਿ ਨੌਜਵਾਨ ਨੇ ਸਭਾ ਦੇ ਵਿੱਚ, ਉਹਨਾਂ ਨੇ ਆਪਣੇ ਪੱਧਰ ਤੇ ਫੈਸਲਾ ਕੀਤਾ?
ਨਹੀਂ, ਇਹ ਪਹਿਲਾਂ ਹਫਤਾ ਪਹਿਲਾਂ ਜੀ ਅਸੀਂ ਅਨਾਊਂਸਮੈਂਟਾਂ ਕਰਾਈਆਂ ਜੀ ਗੁਰੂ ਘਰਾਂ ਦੇ ਵਿੱਚ, ਫਿਰ WhatsApp ਤੇ ਮੈਸੇਜ ਵੀ ਪਾਏ, ਜਿਨ੍ਹਾਂ ਦੇ ਫੋਨ ਹੋਏ ਫੋਨ ਹੋਏ ਆ, ਪਿੰਡ ਦੇ ਵਿੱਚ ਘੁੰਮ ਕੇ ਵੀ ਮੁੰਡਿਆਂ ਨੇ ਸੁਨੇਹੇ ਲਾਏ ਆ ਸਾਰਿਆਂ ਨੂੰ, ਜਿਹੜਾ ਕੋਈ ਵੀ ਭਾਈ ਸਾਰਿਆਂ ਨੇ ਇੱਕ ਘਰ ਭਰਤੀ ਇੱਕ ਇੱਕ ਬੰਦਾ ਹੋ। ਸੋ ਸਾਰਿਆਂ ਦੀ ਸਲਾਹ ਲੈ ਕੇ ਤਾਂ ਕਾਰਵਾਈ ਕਰੀ ਗਈ ਹੈ ਜੀ। ਇਦਾਂ ਦੀ ਕੋਈ ਗੱਲ ਨਹੀਂ ਹੈ ਵੀ ਤਾਨਾਸ਼ਾਹ ਕੋਈ ਇਦਾਂ ਦਾ ਕੋਈ ਨਹੀਂ ਹੈ ਜੀ।
ਮਤਾ ਪਾਸ ਕੀਤਾ ਜਾਂ ਸਿਰਫ ਲਿਖਤੀ ਹੀ ਬੋਰਡ ਲਗਾਇਆ ਕੱਲਾ ਜ਼ਬਾਨੀ ਹੀ?
ਨਹੀਂ, ਇਹ ਜ਼ਬਾਨੀ ਬੋਰਡ ਹੈ ਜੀ, ਇਹ ਹਿੰਦੀ 'ਚ ਵੀ ਲਵਾਵਾਂਗੇ ਜੀ। ਹਾਂਜੀ, ਮਤਾ ਦੇਖੋ ਅਸੀਂ ਨਾ ਪਾਸ ਕਰ ਸਕਦੇ, ਨਾ ਸਾਡੇ ਕੋਲ ਅਧਿਕਾਰ ਹੈ, ਨਾ ਹੀ ਅਸੀਂ ਕਿਸੇ ਪ੍ਰਵਾਸੀ ਨੂੰ ਕਹਿ ਸਕਦੇ ਵੀ ਤੁਸੀਂ ਉਰੇ ਨਹੀਂ ਰਹਿਣਾ। ਇਦਾਂ ਦਾ ਕੋਈ ਸੀ ਨਹੀਂ, ਰਹੋ ਤਰੀਕਾ ਸਹੀ।
ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਜਿਹੜੀਆਂ ਹਦਾਇਤਾਂ ਲਗਾਈਆਂ ਨੇ, ਕਿਉਂ ਮਹਿਸੂਸ ਹੋਣ ਲੱਗ ਪਿਆ, ਕਿਉਂ ਲੋੜ ਪੈਣ ਲੱਗ ਪਈ ਕਿ ਇਸ ਤਰ੍ਹਾਂ ਦੀ ਹਦਾਇਤ ਸਾਨੂੰ ਲਾਉਣੀ ਹੀ ਪਏਗੀ ਤਾਂ ਸੁਧਾਰ ਹੋਏਗਾ?
ਇਹ ਦਿਨ ਪਰ ਦਿਨ ਵਾਰਦਾਤਾਂ ਵੱਧਦੀਆਂ ਜਾਂਦੀਆਂ ਜੀ, ਉਹਦੇ ਕਰਕੇ ਸਾਨੂੰ ਚੱਕਣਾ ਪਿਆ ਜੀ ਇਹ। ਹੋਰ ਕੋਈ ਐਡੀ ਉਹ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਰਹੋ, ਕੋਈ ਚੱਕਰ ਨਹੀਂ, ਰਹੋ, ਪਰ ਤਰੀਕੇ ਨਾਲ ਰਹੋ ਜੀ। ਸਫਾਈ ਰੱਖੋ ਜੀ, ਜਿੱਥੇ ਰਹਿੰਦੇ ਤੁਸੀਂ ਸਫਾਈ ਰੱਖੋ। ਹੁਣ ਪਿੰਡ 'ਚ ਜਿੱਥੇ ਵੀ ਦੇਖਦੇ ਉੱਥੇ ਥੁੱਕ ਦਿੰਦੇ ਜੀ ਇਹ ਗੁਟਕਾ ਪਾਨ ਖਾ ਕੇ ਜੀ। ਜਿੱਥੇ ਦੇਖਣਾ ਉੱਥੇ ਹੀ ਬੀੜੀ ਲਾ ਲੈਣੀ ਜੀ ਇਹਨਾਂ। ਇਹਨਾਂ ਨਹੀਂ ਦੇਖਣਾ ਕੁਛ ਵੀ ਗੁਰੂ ਘਰ ਇੱਥੇ ਕੀ ਹੈ, ਕੁਛ ਨਹੀਂ ਦੇਖਣਾ ਜੀ ਇਹਨਾਂ। ਇਹ ਪ੍ਰੋਬਲਮ ਆਉਂਦੀ ਹੈ ਸਾਨੂੰ ਜੀ ਇਹ।
ਤੁਸੀਂ ਇਹ ਵੀ ਸੱਦਿਆ ਵੀ ਇਹਨਾਂ ਨੂੰ ਵੀ ਬੁਲਾ ਲਈਏ, ਪ੍ਰਵਾਸੀਆਂ ਨੂੰ ਵੀ ਇੱਕ ਵਾਰ ਦੱਸ ਦਈਏ ਭਈ ਆਹ ਹਦਾਇਤਾਂ ਨੇ, ਤੁਹਾਨੂੰ ਵੀ ਉਹਨਾਂ ਨੂੰ ਪਤਾ ਲੱਗ ਜੇ ਨਾ, ਕਈ ਵਾਰ ਉਹ ਹਿੰਦੀ ਪੜ੍ਹਦੇ ਨੇ ਜਾਂ ਨਹੀਂ ਪਤਾ ਲੱਗਦਾ, ਉਹਨਾਂ ਤੱਕ ਸੁਨੇਹਾ ਪਹੁੰਚਦਾ, ਕਿਉਂਕਿ ਆਲੇ ਦੁਆਲੇ ਫੈਲਿਆ ਪਿਆ ਹੋਣਾ ਪਿੰਡ ਥੋੜਾ ਜਿਹਾ, ਕੋਈ ਕਿਤੇ ਰਹਿੰਦਾ, ਕੋਈ ਕਿਤੇ ਰਹਿੰਦਾ। ਇਹ ਵੀ ਤਾਂ ਕਰੋਗੇ ਤੁਸੀਂ ਉਪਰਾਲਾ ਵੀ ਉਹਨਾਂ ਨੂੰ ਇਕੱਠ ਸੱਦ ਕੇ ਉਹਨਾਂ ਨੂੰ ਸਮਝਾਇਆ ਜਾਵੇ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ?
ਨਹੀਂ, ਇਕੱਠ ਸੱਦ ਕੇ ਸਮਝਾ ਤਾਂ ਤਾਂ ਸਕਦੇ ਜੇ ਉਹ ਪੱਕੇ ਤੌਰ ਤੇ ਰਹਿੰਦੇ ਹੋਵੇ ਜੀ। ਉਹ ਤਾਂ ਮਹੀਨਾ ਦੋ ਮਹੀਨਾ ਰਹਿੰਦੇ ਜੀ, ਫਿਰ ਚਲੇ ਜਾਂਦੇ ਆ, ਹੋਰ ਆ ਜਾਂਦੇ ਆ, ਚਲੇ ਜਾਂਦੇ ਆ। ਅਸੀਂ ਉਹਨਾਂ ਦੇ ਜਿੱਥੇ ਉਹ ਰਹਿੰਦੇ ਆ, ਉਹਨਾਂ ਦੇ ਬਾਹਰ ਇੱਕ ਬੋਰਡ ਜ਼ਰੂਰ ਲਾਵਾਂਗੇ ਜੀ ਹਿੰਦੀ ਦੇ ਵਿੱਚ, ਵੀ ਕੱਲ ਨੂੰ ਕੋਈ ਬਦਲ ਕੇ ਵੀ ਆਉਂਦਾ ਏ ਤਾਂ ਉਹ ਬੋਰਡ ਪੜ੍ਹ ਲਵੇ ਵੀ ਭਾਈ ਇਹ ਐਦਾਂ ਤੁਸੀਂ ਰਹਿਣਾ ਇਸ ਸਿਸਟਮ ਦੇ ਵਿੱਚ, ਐਦਾਂ ਰਹੋ।
ਜਿਹੜੇ ਮਕਾਨ ਮਾਲਕਾਂ ਦਾ ਜ਼ਿਕਰ ਤੁਸੀਂ ਕੀਤਾ, ਕਿ ਉਹ ਉੱਥੇ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ ਸੀ ਜਿਹੜੇ ਪਹਿਲਾਂ ਇੱਥੇ ਇਹਨਾਂ ਨੇ ਰੱਖੇ ਹੋਏ ਨੇ?
ਵੈਰੀਫਿਕੇਸ਼ਨ ਹੁਣ ਤਾਂ ਫਿਰ ਕਰਾਉਣ ਲੱਗ ਗਏ ਥੋੜ੍ਹੀ ਥੋੜ੍ਹੀ। ਵਿੱਚ ਜਿਹੜੇ ਪਹਿਲਾਂ ਸੀ ਉਹ ਕਰਾ, ਮੰਨ ਲਓ ਕਰਾ ਲਈ, ਵੈਰੀਫਿਕੇਸ਼ਨ ਕਰਾ ਲਈ ਆ, ਉਹ ਜਿਹੜੇ ਪੱਕੇ ਰਹਿੰਦੇ ਆ ਜੀ, ਕੋਈ 2 ਮਹੀਨੇ ਲਾ ਗਿਆ, ਕੋਈ 4 ਮਹੀਨੇ ਲਾ ਗਿਆ, ਚਲੇ ਜਾਂਦੇ ਜੀ, ਫਿਰ ਨਵਾਂ ਆ ਗਿਆ। ਹੁਣ ਵੈਰੀਫਿਕੇਸ਼ਨ ਕਿੰਨੇ ਕਰਾਈ ਜਾਈਏ? ਹੁਣ ਮਾਲਕ ਜਿਹੜਾ ਮਕਾਨ ਮਾਲਕ ਹੈ, ਉਹਦੇ ਕੋਲ ਕਹਿਤਾ ਜੀ ਵੀ ਇਹਦੀ ਵੈਰੀਫਿਕੇਸ਼ਨ ਕਰਾ ਕੇ ਜ਼ਰੂਰੀ ਹੋ ਗਈ ਜੀ। ਮਤਲਬ ਇਹ ਵੈਰੀਫਿਕੇਸ਼ਨ ਦਾ ਮਤਲਬ ਏਦਾਂ ਨਾ ਫਿਰ ਇਹਦਾ ਜਿਹੜਾ ਇਹ ਬਾਹਰ ਸਰਕਾਰ ਦਾ ਉਹ ਜ਼ਿੰਮੇਵਾਰੀ ਬਣ ਜਾਂਦੀ ਹੈ ਜੀ ਪੁਲਿਸ ਵਾਲਿਆਂ ਦੀ। ਮਤਲਬ ਇਹ ਹੈ, ਮੰਨ ਲਾ ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਲੰਘ ਗਿਆ, ਹੁਣ ਪੱਕੇ ਟੋਲਦੇ ਫਿਰੂੰਗੇ ਜੀ, ਉਹਨੂੰ ਕਿੱਥੇ ਚਲੇ ਗਏ ਵਾਰਦਾਤ ਕਰਕੇ, ਉਹ ਹੋਰ ਪਾਸੇ ਵੀ ਰਹਿ ਸਕਦਾ ਹੈ ਜੀ। ਇਹ ਵੈਰੀਫਿਕੇਸ਼ਨ ਦਾ ਮਤਲਬ ਇਹ ਹੁੰਦਾ ਜੀ, ਉਹ ਵੈਰੀਫਿਕੇਸ਼ਨ ਦੇ ਥਰੂ ਫੜ ਸਕਦੇ ਬੰਦੇ ਨੂੰ ਆਪਾਂ ਉਹ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਾਨੂੰਨ ਤਾਂ ਲਾਗੂ ਹੋਇਆ, ਜਿਹੜਾ ਨਾਬਾਲਗ ਬੱਚਾ ਘੁੰਮੇਗਾ 3 ਸਾਲ ਦੀ ਸਜ਼ਾ, ਉਹਨਾਂ ਨੂੰ ਜੁਰਮਾਨਾ ਵੀ ਵਿੱਚ ਲਾਇਆ ਗਿਆ ਹਨਾ, ਕਿ ਬੱਚੇ ਵੀ ਵਹੀਕਲਾਂ ਤੇ ਘੁੰਮਦੇ ਨੇ ਜਿਨ੍ਹਾਂ ਲਵੇ ਕੋਈ ਲਾਇਸੈਂਸ ਨਹੀਂ ਹੁੰਦਾ, ਬੜੀ ਘੱਟ ਉਮਰ ਹੁੰਦੀ ਹੈ?
ਹਾਂਜੀ, ਜ਼ਿਆਦਾ ਤਾਂ ਦਰਅਸਲ ਉਹੀ ਹੈ। ਹੁਣ ਪਿੱਛੇ ਜੇ 10 ਕੁ ਦਿਨ ਪਹਿਲਾਂ ਜੀ ਸਾਡਾ ਇੱਕ ਬਜ਼ੁਰਗ ਗਲੀ ਦੇ ਵਿੱਚ ਜਾ ਰਿਹਾ ਸੀ, ਇੱਕ ਨਾਬਾਲਗ ਬੱਚਾ ਜਾਂਦਾ ਜਾਂਦਾ ਇੰਨੀ ਤੇਜ਼ ਮੋਟਰਸਾਈਕਲ ਲੈ ਕੇ ਗਿਆ, ਉਹਦੇ ਵਿੱਚ ਮਾਰਿਆ।
ਹੁਣ ਨਾ ਤਾਂ ਉਹਨੂੰ ਸਜ਼ਾ ਏ, ਨਾ ਕਿਆ ਕਰੀਏ, ਕਿੱਧਰ ਨੂੰ ਜਾਈਏ। ਉਹ ਬਜ਼ੁਰਗ ਹਾਲ ਵੀ ਮੰਜੇ ਤੇ ਪਿਆ ਜੀ।
ਕਿੰਨੀ ਤਰੀਕ ਨੂੰ ਹੋਇਆ?
ਇਹ ਕੋਈ 15 ਕੁ ਦਿਨ ਦੀ ਗੱਲ ਹੈ ਜੀ।
ਅੱਛਾ, ਤੇ ਆਹ 1 ਤਰੀਕ ਨੂੰ ਹੋਇਆ ਲੋਕ ਲਾਗੂ ਕਰੋ ਪੰਜਾਬ
ਹਾਂਜੀ, ਇਹ 15-20 ਦਿਨ ਦੀ ਗੱਲ ਹੈ ਜੀ। ਜਦੋਂ ਹੋਇਆ, ਮਤਲਬ ਵੀ ਅਸੀਂ ਚਾਹੁੰਦੇ ਸਿਸਟਮ ਦੇ ਵਿੱਚ ਰਹੋ। ਇਹ ਤੁਸੀਂ ਦੇਖਿਆ ਹੀ ਹੈ, ਹਰ ਵਾਰ ਬੜੀ ਸੁਸਾਇਟੀਆਂ ਦੇ ਵਿੱਚ ਸਭ ਦੇ ਲੱਗੇ ਹੋਏ ਜੀ। ਅਸੀਂ ਕਿਹੜਾ ਕੋਈ ਨਵਾਂ ਕੰਮ ਕਰਿਆ ਜੀ, ਸਾਰਿਆਂ ਦਾ ਲੱਗੇ ਹੋਏ ਬੋਰਡ, ਉਹੀ ਇੱਕ ਸਿਸਟਮ ਹੈ ਜੀ।
ਜਦੋਂ ਇਹ ਮਤਾ ਬੋਰਡ ਲਾਇਆ ਗਿਆ, ਮਾਫ ਕਰਨਾ, ਫਿਰ ਅਧਿਕਾਰੀ ਵੀ ਉੱਥੇ ਆਇਆ ਤੁਹਾਡੇ ਲਈ ਆਇਆ ਸੀ ਕੋਈ ਪੁਲਿਸ ਦਾ ਅਧਿਕਾਰੀ ਵੀ, ਕਿਸ ਤਰ੍ਹਾਂ ਦੀ ਹਦਾਇਤ ਦੇ ਰਹੇ ਹੋ ਤੁਸੀਂ?
SHO ਸਾਹਿਬ ਆਏ ਸੀ ਸਾਡੇ ਕੋਲ ਜੀ, ਉਹਨਾਂ ਨੇ ਕਿਹਾ ਵੀ ਠੀਕ ਹੈ, ਇੱਕ ਦੋ ਜੋ ਸ਼ਬਦ ਹੈ ਉਹਨਾਂ ਨੂੰ ਸਹੀ ਕਰਨੇ ਨੂੰ ਕਿਹਾ ਸੀ ਉਹਨਾਂ ਨੇ, ਉਹ ਅਸੀਂ ਕਰਾ ਲਾਂਗੇ ਜੀ।
ਕਿਹੜੀ ਕਿਹੜੀ ਚੀਜ਼ਾਂ ਤੇ ਉਹਨਾਂ ਨੇ ਇਤਰਾਜ਼ ਚੱਕਿਆ ਸੀ?
ਉਹਨਾਂ ਨੇ ਜਿਹੜਾ ਪ੍ਰਵਾਸੀ ਸ਼ਬਦ ਉਹ ਇੱਕ ਗੱਲ ਕਰਦੇ ਸੀ, ਫਿਰ ਉਹਨਾਂ ਨੂੰ ਸਮਝਾਈ ਪ੍ਰਵਾਸੀ ਇਕੱਲੇ ਯੂਪੀ ਬਿਹਾਰ ਵਾਲੇ ਨੂੰ ਤੁਸੀਂ ਨਾ ਗੱਲ ਕਰੋ, ਵੀ ਪ੍ਰਵਾਸੀ ਜਿਹੜੇ ਦੂਜੇ ਪਾਸੇ ਤੋਂ ਆਏ ਵੇ, ਕਿਸੇ ਤੋਂ
ਪੰਜਾਬ ਤੋਂ ਵੀ ਆਏ।
ਪੰਜਾਬ ਤੋਂ ਵੀ ਹੁਣ ਚਾਹੇ ਕਿਸੇ ਪਾਸੇ।
ਵੀ ਆਏ ਵੇ ਆ, ਪੰਜਾਬ ਚੋਂ ਵੀ ਹੋਣ, ਵੀ ਉਹਨਾਂ ਵਾਸਤੇ। ਉਹ ਕਹਿੰਦੇ ਚਲੋ ਫਿਰ ਠੀਕ ਹੈ ਬਸ। ਬਾਕੀ ਤਾਂ ਉਹ ਕਹਿੰਦੇ ਠੀਕ ਹੈ, ਕੋਈ ਇਦਾਂ ਦੀ ਗੱਲ ਹੈ ਨਹੀਂ। ਇਹਨਾਂ ਵਾਸਤੇ, ਪ੍ਰਵਾਸੀਆਂ ਵਾਸਤੇ ਵੀ ਤਾਂ ਅਸੀਂ ਕਰਿਆ ਜੀ, 2100 ਰੁਪਈਆ ਵਧਾਈ ਕਰੀ ਹੈ ਜੀ। ਹੁਣ ਇਹਨਾਂ ਨੂੰ ਤੰਗ ਕਰਦੇ ਸੀ ਆ ਕੇ ਖੁਸਰੇ ਜੀ।
ਹਾਂ, ਪਹਿਲਾਂ ਵੱਧ ਲੈ ਜਾਂਦੇ ਸੀ ਪੈਸੇ।
ਪਹਿਲਾਂ ਵੱਧ ਲੈਂਦੇ ਜੀ 51 51,000 ਰੁਪਈਆ, ਹੁਣ 2100 3100 ਕਰਤੇ ਆ ਜੀ।
51,000 ਤੱਕ
ਇਹ ਫਾਇਦਾ ਤਾਂ ਇਹਨਾਂ ਨੂੰ ਵੀ ਹੋਇਆ ਨਾ ਜੀ। ਹਾਂਜੀ।
ਫਿਰ ਜੇਕਰ ਇਸ ਕਾਨੂੰਨ, ਇਹ ਤੁਹਾਡੀ ਹਦਾਇਤਾਂ ਦੀ ਕੋਈ ਉਲੰਘਣਾ ਕਰਦਾ, ਫਿਰ ਅੱਗੇ ਵੀ ਪੈਰਵਾਈ ਕਰੋਗੇ? ਕੋਈ ਉਸ ਤਰ੍ਹਾਂ ਦਾ ਵੀ ਕੋਈ ਪੈਰਾਮੀਟਰ ਤਿਆਰ ਕੀਤਾ?
ਹਾਂਜੀ, ਪਹਿਲਾਂ ਅਸੀਂ ਮਕਾਨ ਮਾਲਕ ਨੂੰ ਦੱਸਾਂਗੇ ਜੀ, ਜੇ ਉਹ ਤੇ ਨੱਥ ਨਹੀਂ ਪੈਂਦੀ ਜੀ, ਫਿਰ ਐਸਐਸਓ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਮੇਰੇ ਕੋਲ ਆਉਣਾ ਹੈ, ਵੀ ਅਸੀਂ ਬਣਦੀ ਕਾਰਵਾਈ ਕਰਾਂਗੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਤੁਸੀਂ ਹਦਾਇਤਾਂ ਲਾਈਆਂ ਨੇ, ਕਿੰਨਾ ਕੁ ਇਹਦਾ ਫਾਇਦਾ ਹੋਏਗਾ ਪਿੰਡ ਨੂੰ?
ਬਿਲਕੁਲ ਇਹਦਾ ਫਾਇਦਾ ਹੋਊਗਾ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਆਪਾਂ ਨੇ ਹਿੰਦੀ 'ਚ ਲੱਗ ਕਰਕੇ ਉਹਦੇ ਗੇਟਾਂ ਦੇ ਅੱਗੇ ਲੱਗੂਗੀਆਂ, ਇਹਨਾਂ ਨੂੰ ਇੱਦਾਂ ਕੋਈ ਨੁਕਸਾਨ ਦੀਆਂ, ਉਹਨਾਂ ਨੂੰ ਵਾਸਤੇ ਵੀ ਫਾਇਦੇ ਵਾਲੀਆਂ ਹੈ ਜੀ ਇਹ, ਉਹਨਾਂ ਵਾਸਤੇ ਕੋਈ ਨੁਕਸਾਨ ਦੀਆਂ ਥੋੜ੍ਹੀਆਂ। ਜੇ ਆਪਾਂ ਦੇਖਦੇ ਹਾਂ ਇਹਨਾਂ 'ਚ ਜਿਹੜਾ ਵੀ ਆਪਾਂ ਦੇਖਦੇ ਹਾਂ, ਜਾਂ ਤਾਂ ਇੱਕ ਦੋ ਜਿਹੜੀ ਹਦਾਇਤ ਉਹਨਾਂ ਨੂੰ ਥੋੜ੍ਹੀ ਔਖੀ ਲੱਗੂਗੀ, ਬੀੜੀ ਪੀਣੇ ਵਾਲੀ ਜਾਂ ਨੰਗਾ ਘੁੰਮਣੇ ਵਾਲੀ, ਇਹ ਉਹਨਾਂ ਵਾਸਤੇ ਔਖੀ ਹੋਊਗੀ, ਪਰ ਸਾਡੇ ਵਾਸਤੇ ਕੰਫਰਟੇਬਲ ਹੋਊਗੀ। ਜਿੰਨੀਆਂ ਵੀ ਬਾਕੀ ਹਦਾਇਤਾਂ ਏ, 8-9 ਹਦਾਇਤਾਂ ਉਹਨਾਂ ਵਾਸਤੇ ਕੰਫਰਟੇਬਲ, ਆਪਣੇ ਵਾਸਤੇ ਚਲੋ ਹੈ ਹੀ ਹੈ, ਉਹਨਾਂ ਵਾਸਤੇ ਜ਼ਰੂਰੀ ਹੈ ਇਹ। ਆਪਣੇ ਵਾਸਤੇ ਜ਼ਰੂਰੀ ਹੈ ਤਾਂ ਇਹ ਵੀ ਜ਼ਿਆਦਾਤਰ ਵੈਰੀਫਿਕੇਸ਼ਨ ਦਾ ਲਾਜ਼ਮੀ ਆਪਾਂ ਨੂੰ ਤਾਂ। ਆਪਣੇ ਇੱਥੇ ਕੋਈ ਵਾਰਦਾਤ ਕਰਕੇ ਲੰਘ ਗਿਆ, ਆਪਾਂ ਨੂੰ ਕੀ ਪਤਾ ਕੌਣ ਹੈ ਕੌਣ ਨਹੀਂ ਹੈ।
ਇੱਕ ਹੋਰ ਦੱਸੋ, ਇਹ ਜਿਹੜਾ ਮੁੱਦੋ ਸੰਗਤੀਆ ਪਿੰਡ ਵੀ ਚਰਚਾ ਸੀ, Mohali ਦਾ ਇਹ ਦੂਸਰਾ ਪਿੰਡ ਆ ਜਿਹੜੇ ਉਹ ਵੱਖਰਾ ਸੀ, ਉਹਦੀ ਕਿੰਨਾ ਕੁ ਫਰਕ ਸਮਝਦੇ ਉਹ ਚੀਜ਼ਾਂ ਤੋਂ ਇਹਦੇ ਨਾਲੋਂ? ਉਹਦੇ ਵਿੱਚ ਤਾਂ ਸਿਰਫ ਉਹਨਾਂ ਨੇ ਫਰਮਾਨ ਹੀ ਸੁਣਾਤਾ ਸੀ ਕਿ ਪ੍ਰਵਾਸੀ ਬਾਹਰ ਹੀ ਨਿਕਲ ਜਾਣ ਪਿੰਡ ਚੋਂ।
ਨਹੀਂ, ਉਹਦੇ ਨਾਲ ਤਾਂ ਇਹਦਾ ਕੋਈ ਸੰਬੰਧ ਨਹੀਂ ਹੈ ਜੀ, ਉਹ ਅਲੱਗ ਚੀਜ਼ ਹੈ ਜੀ।
ਉਹ ਅਲੱਗ।
ਵੈਸੇ ਤਾਂ ਮਤਾ ਪੈ ਹੀ ਨਹੀਂ ਸਕਦਾ ਕਿਉਂਕਿ ਪੰਚਾਇਤਾਂ ਭੰਗ ਹੋਈਆਂ ਹੋਈਆਂ ਜੀ।
ਹਾਂ ਬਿਲਕੁਲ।
ਹਾਂਜੀ, ਇੱਦਾਂ ਦਾ ਕੋਈ ਸੀਨ ਨਹੀਂ ਹੈ ਜੀ। ਇਹ ਇੱਕ ਕਹਿਣ ਦੇ ਵਿੱਚ ਮਤਾ ਆ ਜਾਂਦਾ ਵੀ ਮਤਾ ਪਾਤੇ ਆ ਜੀ, ਇੱਦਾਂ ਦਾ ਕੋਈ ਸੀਨ ਨਹੀਂ ਹੈ ਜੀ। ਇੱਕ ਰੂਲ ਰੈਗੂਲੇਸ਼ਨ ਹੈ ਜੀ ਇਹ। ਹਾਂਜੀ, ਬਸ।
ਬਹੁਤ ਬਹੁਤ ਧੰਨਵਾਦ। ਤਾਂ ਪਿੰਡ ਦੇ ਵਸਨੀਕ ਸੀ, ਤਾਂ ਇਸ ਪਿੰਡ ਦੇ MC ਵੀ ਸੀ, ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਹ ਕੋਈ ਵਿਵਾਦਤ ਜਿਹੜੀ ਹਦਾਇਤਾਂ ਨਹੀਂ। ਜਿਸ ਤਰ੍ਹਾਂ Mohali ਦਾ ਪਿੰਡ ਮੁੱਦੋ ਸੰਗਤੀਆਂ ਸੀ, ਤਾਂ ਮੁੱਦੋ ਸੰਗਤੀਆਂ ਦੇ ਵਿੱਚ ਤਾਂ ਇਹ ਹਦਾਇਤ ਕਰ ਦਿੱਤੀ ਸੀ, ਤਾਂ ਉੱਥੇ ਦੇ ਕੁਝ ਲੋਕਾਂ ਨੇ ਮਤਾ ਪਾਇਆ ਸੀ, ਕੁਝ ਉਹਨਾਂ ਦੇ ਵਿੱਚ ਮੈਂਬਰ ਵੀ ਸੀ ਪੰਚਾਇਤ ਦੇ, ਤਾਂ ਉਹਨਾਂ ਨੇ ਕਿਹਾ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਪ੍ਰਵਾਸੀ ਹੈ ਜਿਹੜਾ ਯੂਪੀ ਬਿਹਾਰ ਵਾਲਾ, ਉਹ ਜ਼ਮੀਨ ਨਹੀਂ ਖਰੀਦ ਸਕੇਗਾ, ਨਾ ਹੀ ਉੱਥੇ ਦਾ ਕੋਈ ਵੋਟਰ ਕਾਰਡ ਬਣਾ ਸਕੇਗਾ ਤੇ ਜਿਹੜੇ ਰਹਿੰਦੇ ਨੇ ਉਹ ਪਿੰਡ ਛੱਡ ਕੇ ਚਲੇ ਜਾਣ। ਉਹ ਕਾਫੀ ਵਿਵਾਦਾਂ 'ਚ ਰਿਹਾ ਸੀ ਮਤਾ, ਤਾਂ ਉਹ ਹਾਈ ਕੋਰਟ ਦੇ ਵਿੱਚ ਵੀ ਚਲਿਆ ਗਿਆ ਉਹ ਮਸਲਾ, ਤਾਂ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਉਸ ਮਸਲੇ ਤੇ। ਪਰ ਇਹ ਜਿਹੜਾ ਮਸਲਾ ਹੈ, ਜਿਹੜਾ ਜੰਡਪੁਰ ਵਾਲਾ ਮਸਲਾ, ਇਹ ਵੱਖਰਾ ਮਸਲਾ ਹੈ। ਇੱਥੇ ਕੋਈ ਹਦਾਇਤ ਜਾਰੀ ਹੋਈ ਹੈ ਪਰ ਕੋਈ ਮਤਾ ਪਾਸ ਨਹੀਂ ਕੀਤਾ ਗਿਆ, ਨਾ ਹੀ ਕੋਈ ਪਿੰਡ ਛੱਡਣ ਨੂੰ ਕਿਹਾ ਗਿਆ। ਬਸ ਕੁਝ ਗੱਲਾਂ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਫਿਰ ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਕਈ ਕਲੋਨੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਜਾਂ ਸੁਸਾਇਟੀਆਂ ਬਣੀਆਂ ਹੋਈਆਂ ਨੇ, ਤਾਂ ਉੱਥੇ ਵੀ ਕਈ ਤਰ੍ਹਾਂ ਦੀਆਂ ਹਦਾਇਤਾਂ ਹੁੰਦੀਆਂ ਨੇ ਕਿ ਰਾਤ ਨੂੰ ਇੰਨੇ ਵਜੇ ਤੋਂ ਬਾਅਦ ਜੇਕਰ ਕੋਈ ਜਾਂਦਾ ਹੈ ਤਾਂ ਉਹ ਗੇਟ ਤੇ ਕਈ ਵਾਰ ਜਿਹੜੇ ਸਿਕਿਉਰਿਟੀ ਗਾਰਡ ਬੈਠੇ ਹੁੰਦੇ ਨੇ ਉਹ ਐਂਟਰੀ ਪਵਾਉਂਦੇ ਨੇ, ਜਾਂ ਫਿਰ ਕੋਈ ਹੂਟਿੰਗ ਕਰਦਾ ਜਾਂ ਫਿਰ ਗੀੜੀ ਮਾਰਦਾ ਜਾਂ ਬੁਲਟ ਦੇ ਪਟਾਕੇ ਮਾਰਦਾ, ਉੱਥੇ ਵੀ ਥੋੜੀ ਜਿਹੀ ਸਖਤੀ ਹੁੰਦੀ ਹੈ। ਉਸ ਨੂੰ ਲੈ ਕੇ ਜਿਹੜੇ ਬੱਚੇ ਨੇ ਇੱਥੇ, ਨਾਬਾਲਗ ਬੱਚੇ ਹੁੰਦੇ ਨੇ, ਆਪਣੇ ਵਹੀਕਲਾਂ ਤੇ ਘੁੰਮਦੇ ਨੇ, ਕਈ ਵਾਰ ਹਾਦਸਾ ਵੀ ਹੁੰਦਾ, ਗੁਟਕਾ ਪਾਨ ਬੀੜੀ ਖਾਂਦੇ ਨੇ, ਗੁਰਦੁਆਰਾ ਸਾਹਿਬ ਦੇ ਸਾਹਮਣੇ ਥੁੱਕਦੇ ਨੇ, ਉਸ ਨੂੰ ਲੈ ਕੇ ਥੋੜੀ ਜਿਹੀ ਪਿੰਡ ਦੇ ਲੋਕਾਂ ਨੇ ਸਖਤੀ ਕੀਤੀ ਹੈ। ਸਾਥੀ ਜਗਦੀਪ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੀ, Rozana Spokesman TV, Mohali, Kharar.